ਲੁਧਿਆਣਾ ਦੇ ਵਿੱਚ ਹੁਣ ਹੋਣ ਵਾਲੇ ਧਰਨਿਆਂ, ਮੁਜ਼ਾਹਰਿਆਂ, ਅਪਰਾਧਾਂ ਅਤੇ ਹੋਰ ਕ੍ਰਾਈਮ ਤੇ ਕੈਮਰੇ ਦੀ ਅੱਖ ਹੋਵੇਗੀ, ਕਿਉਂਕਿ ਪੁਲਿਸ ਮੁਲਾਜ਼ਮ ਹੁਣ ਆਪਣੇ ਮੋਢਿਆਂ ਤੇ ਐਕਸ਼ਨ ਕੈਮਰਾ ਲੈ ਕੇ ਘੁੰਮਣਗੇ। ਇਸ ਦੀ ਸ਼ੁਰੂਆਤ ਲੁਧਿਆਣਾ ਏ ਡੀ ਸੀ ਪੀ ਦੀਪਕ ਪਾਰਿਕ ਵੱਲੋਂ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਇਸ ਨਾਲ ਨਾ ਸਿਰਫ ਅਪਰਾਧ ਤੇ ਠੱਲ੍ਹ ਪਵੇਗੀ, ਸਗੋਂ ਪੁਲਿਸ ਮੁਲਾਜ਼ਮਾਂ ਨੂੰ ਵੀ ਇਹ ਇਲਮ ਹੋਵੇਗਾ ਕਿ ਉਹਨਾਂ ਦੇ ਮੋਢਿਆਂ ਤੇ ਕੈਮਰੇ ਨੇ ਅਤੇ ਸਭ ਕੁਝ ਰਿਕਾਰਡ ਹੋ ਰਿਹਾ ਹੈ। ਉਹਨਾਂ ਕਿਹਾ ਹੈ ਕਿ ਵਿਸ਼ੇਸ਼ ਤੌਰ ਤੇ ਇਹਨਾਂ ਮੁਲਾਜ਼ਮਾਂ ਦੀ ਤੈਨਾਤੀ ਉਹਨਾਂ ਥਾਵਾਂ ਤੇ ਕੀਤੀ ਜਾਵੇਗੀ ਜਿੱਥੇ ਵੱਡੇ ਇਕੱਠ ਹੋਣੇ, ਧਰਨੇ ਹੋਣਗੇ।
ਪੀ ਸਾਹਿਬ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਅਸੀਂ ਐਕਸ਼ਨ ਕੈਮਰਾ ਜਿਹੜੇ ਹੁੰਦੇ ਹੈ, ਇੱਕ ਤਾਂ ਬਾਡੀ ਕੈਮਰਾ ਹੁੰਦਾ ਜਿਹੜਾ ਸਿਰਫ ਬਾਡੀ ਤੇ ਲੱਗ ਸਕਦਾ ਹੈ, ਇੱਕ ਵਹੀਕਲ ਕੈਮਰਾ ਹੁੰਦਾ ਜਿਹੜਾ ਵਹੀਕਲ ਦੇ ਵਿੱਚ ਲੱਗ ਜਾਂਦਾ। ਜਿੱਦਾਂ ਸਾਡੀ ਪੀਸੀਆਰ ਤੇ ਪਹਿਲਾਂ ਮਾਨਯੋਗ ਸੀਪੀ ਸਾਹਿਬ ਨੇ ਪਰਮਾਨੈਂਟ ਕੈਮਰੇ ਵੀ ਲਗਵਾਏ ਸੀਗੇ। ਐਕਸ਼ਨ ਕੈਮਰੇ ਦਾ ਇਹ ਫਾਇਦਾ ਹੈ ਕਿ ਇਹ ਮਲਟੀਪਰਪਜ਼ ਹੁੰਦਾ ਹੈ। ਜਦੋਂ ਮਰਜ਼ੀ ਇਹਨੂੰ ਸਟ੍ਰੈਪ ਦੇ ਰਾਹੀਂ ਆਪਣੇ ਸ਼ੋਲਡਰ ਤੇ ਲਗਾ ਸਕਦੇ ਹਾਂ, ਵਹੀਕਲ ਤੇ ਲਗਾ ਸਕਦੇ ਹਾਂ, ਮੋਟਰਸਾਈਕਲ ਤੇ, ਈਵਨ ਕਿ ਹੈਲਮੇਟ ਤੇ ਵੀ ਲਗਾਇਆ ਜਾ ਸਕਦਾ ਹੈ। ਤੇ ਇਸ ਕਰਕੇ ਅਸੀਂ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਹੈ। ਦੋ ਕੈਮਰੇ ਅਸੀਂ ਲਏ ਨੇ, ਜਿਹੜੇ ਕਿ ਅਸੀਂ ਲਾਅ ਐਂਡ ਆਰਡਰ ਡਿਊਟੀ ਵੇਲੇ, ਨਾਕਾ ਚੈਕਿੰਗ ਵੇਲੇ, ਹੋਰ ਰੇਡਾਂ ਵੇਲੇ ਵਰਤਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰ ਸਰ ਮਕਸਦ ਕੀ ਹੈ ਇਸ ਚੀਜ਼ ਦਾ?
ਇਹਦਾ ਮਕਸਦ ਦੇਖੋ, ਇੱਕ ਤਾਂ ਲੋਕਾਂ ਨੂੰ ਇਹ ਲੱਗਦਾ ਹੈ ਕਿ ਭਈ ਸਾਡੀ ਸੇਫਟੀ ਜ਼ਿਆਦਾ ਹੈ, ਪੁਲਿਸ ਜਿਹੜੀ ਹੈ ਉਹ ਹਰ ਬੰਦੇ ਤੇ ਨਿਗਾਹ ਰੱਖ ਰਹੀ ਹੈ। ਮਾੜੇ ਬੰਦੇ ਨੂੰ ਉਹਦਾ ਹੌਸਲਾ ਪਸਤ ਹੁੰਦਾ ਹੈ, ਉਹਨੂੰ ਪਤਾ ਹੈ ਕਿ ਮੈਂ ਜਿੱਥੋਂ ਵੀ ਲੰਘ ਰਿਹਾ ਉੱਥੇ ਵੀ ਪੁਲਿਸ ਦੀ ਹਰ ਵੇਲੇ ਮੇਰੇ ਤੇ ਨਜ਼ਰ ਹੈ। ਤੀਜਾ, ਲਾਅ ਐਂਡ ਆਰਡਰ ਵੇਲੇ ਸਾਨੂੰ ਪਤਾ ਹੁੰਦਾ ਹੈ ਕਿਹੜਾ ਬੰਦਾ ਕਿਹੋ ਜਿਹੀ ਐਕਟੀਵਿਟੀ ਕਰ ਰਿਹਾ, ਤਾਂ ਕਿ ਬਾਅਦ ਦੇ ਵਿੱਚ ਉਹਦੇ ਖਿਲਾਫ ਐਕਸ਼ਨ ਵੀ ਲਿੱਤਾ ਜਾ ਸਕਦਾ ਹੈ। ਤੇ ਚੌਥਾ ਇਹ ਹੈ ਕਿ ਮੁਲਾਜ਼ਮ ਵੀ ਆਪਣਾ ਵਿਵਹਾਰ ਜਿਹੜਾ ਹੈ ਉਹ ਪਬਲਿਕ ਨਾਲ ਚੰਗਾ ਰੱਖਦੇ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹ ਵੀ ਅਸੀਂ ਸਾਰਾ ਕੁਝ ਰਿਕਾਰਡ ਕਰ ਰਹੇ ਹਾਂ।
ਸਰ, ਬੀਤੇ ਦਿਨੀ ਕਈ ਘਟਨਾਵਾਂ ਵੀ ਇਹੋ ਜਿਹੀ ਵੇਖਣ ਨੂੰ ਮਿਲੀ ਸੀਗੀ ਕਿ ਕਈ ਲੋਕ ਹੁੰਦੇ ਜਿਹੜੇ ਆਪਣਾ ਮੋਬਾਈਲ ਕੱਢ ਕੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਆ, ਅ, ਪੁਲਿਸ ਵਾਲਿਆਂ ਤੇ ਉਲਟਾ ਇਲਜ਼ਾਮ ਲਾਉਂਦੇ ਨੇ ਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਸਿਗਨਲ ਨਹੀਂ ਤੋੜਿਆ ਜਾਂ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਨੂੰ ਖਰਾਬ ਨਹੀਂ ਕੀਤਾ। ਸੋ ਦੇ- ਅ, ਲੱਗਦਾ ਕਿ ਇਸ ਨਾਲ ਜਿਹੜਾ ਕਿਤੇ ਨਾ ਕਿਤੇ ਇੱਕ ਵੀਡੀਓ ਹੋਵੇਗੀ ਤਾਂ ਉਸ ਤੇ ਵੀ ਠੱਲ੍ਹ ਪਾਈ ਜਾ ਸਕੇ?
ਦੇਖੋ ਜੀ, ਵੀਡੀਓ ਐਵੀਡੈਂਸ ਦਾ ਇਹਦਾ ਤੇ ਫਾਇਦਾ ਹੀ ਫਾਇਦਾ ਹੈ, ਇਹ ਦੋਨਾਂ ਪੱਖਾਂ ਨੂੰ ਇਹਦਾ ਫਾਇਦਾ ਹੋਏਗਾ।
ਅ, ਸਰ, ਹੋਰ ਜਗ੍ਹਾ ਵੀ, ਲੁਧਿਆਣਾ ਦੇ ਹੋਰ ਜ਼ੋਨਾਂ 'ਚ ਵੀ ਇਸ ਦੀ ਸ਼ੁਰੂਆਤ ਕੀਤੀ ਜਾਏਗੀ?
ਇਹ ਇਸ- ਇਹਨੂੰ ਸਾਡੇ ਸੀਨੀਅਰ ਅਫਸਰ ਸਟੱਡੀ ਕਰ ਰਹੇ ਨੇ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਪ੍ਰੋਜੈਕਟ ਵਾਇਬਲ ਹੈ ਤੇ ਫਿਰ ਇਹਨੂੰ ਅਸੀਂ ਹੋਰ ਵੀ ਐਕਸਟੈਂਡ ਕਰਾਂਗੇ।